ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਬਹੁਤ ਸੌਖੇ ਤੇ ਜਲਦੀ ਬਣਨ ਵਾਲੇ ਆਲੂ ਦੇ ਸਨੈਕਸ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਅਸੀਂ ਆਲੂ ਨੂੰ ਆਲੂਆਂ ਨੂੰ ਅਸੀਂ ਉਬਾਲ ਲਿਆ ਸੀ। ਇੱਥੇ ਮੈਂ ਚਾਰ ਪੰਜ ਆਲੂ ਲਏ ਸੀ ਤੇ ਆਲੂਆਂ ਨੂੰ ਅਸੀਂ ਉਬਾਲ ਕੇ ਤੇ ਹੁਣ ਅਸੀਂ ਆਲੂਆਂ ਨੂੰ ਕ੍ਰੈਸ਼ ਕਰ ਲਵਾਂਗੇ। ਇੱਕ ਬੋਲ ਦੇ ਵਿੱਚ ਅਸੀਂ ਇਹ ਆਲੂਆਂ ਨੂੰ ਕ੍ਰੈਸ਼ ਕਰਕੇ, ਤੇ ਤੁਸੀਂ ਜੇ ਤੁਸੀਂ ਕ੍ਰੈਸ਼ ਨਾ ਵੀ ਕਰਨਾ ਹੋਵੇ, ਤੁਸੀਂ ਹੱਥਾਂ ਦੇ ਨਾਲ ਵੀ ਆਲੂਆਂ ਨੂੰ ਮਸਲ ਸਕਦੇ ਜੋ। ਤੇ ਇੱਥੇ ਅਸੀਂ ਆਲੂਆਂ ਨੂੰ ਸਾਰਿਆਂ ਨੂੰ ਕ੍ਰੈਸ਼ ਕਰ ਲਵਾਂਗੇ। ਤੇ ਆਲੂਆਂ ਨੂੰ ਜਦੋਂ ਵੀ ਅਸੀਂ ਕ੍ਰੈਸ਼ ਕਰਾਂਗੇ ਤੇ ਆਪਾਂ ਆਲੂਆਂ ਨੂੰ ਠੰਡੇ ਕਰਕੇ ਤੇ ਫਿਰ ਅਸੀਂ ਕ੍ਰੈਸ਼ ਕਰਨਾ ਹੈ, ਨਹੀਂ ਤੇ ਜਿਹੜੇ ਆਪਾਂ ਗਰਮ-ਗਰਮ ਆਲੂਆਂ ਨੂੰ ਕ੍ਰੈਸ਼ ਕਰੀਏ ਤੇ ਆਲੂ ਜਿਹੜੇ ਉਹ ਲੇਸ ਛੱਡ ਦਿੰਦੇ ਆ। ਤੇ ਬਿਲਕੁਲ ਅਸੀਂ ਠੰਡੇ ਕਰਕੇ ਫਿਰ ਇਹਨਾਂ ਨੂੰ ਕ੍ਰੈਸ਼ ਕੀਤਾ ਸੀ। ਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਆਲੂਆਂ ਨੂੰ ਕ੍ਰੈਸ਼ ਕਰ ਲੈਣਾ। ਆਲੂਆਂ ਨੂੰ ਅਸੀਂ ਕ੍ਰੈਸ਼ ਕਰ ਲਿਆ ਸੀ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੱਪ ਬ੍ਰੈਡ ਦਾ ਕੈਰਮਲ। ਤੇ ਇਹ ਬਾਜ਼ਾਰ ਤੋਂ ਵੀ ਬਹੁਤ ਆਸਾਨੀ ਨਾਲ ਮਿਲ ਜਾਂਦਾ। ਜੇ ਬਾਜ਼ਾਰ ਚੋਂ ਨਾ ਲਿਆਉਣਾ ਹੋਵੇ, ਅਸੀਂ ਘਰ ਵਿੱਚ ਹੀ ਇਹਨੂੰ ਮਿਕਸੀ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਕ ਕੱਪ ਹੀ ਅਸੀਂ ਇਹਦੇ ਵਿੱਚ ਕੌਰਨਫਲੋਰ ਪਾ ਦੇਵਾਂਗੇ। ਤੇ ਤੁਸੀਂ ਇਹਦੇ ਵਿੱਚ ਅਰਾਰੋਟ ਵੀ ਪਾ ਸਕਦੇ ਜੋ। ਤੇ ਇੱਥੇ ਲਏ ਸੀ ਅਸੀਂ ਬਰੀਕ ਕਰਕੇ ਸ਼ਿਮਲਾ ਮਿਰਚ ਤੇ ਦੋ ਤਿੰਨ ਅਸੀਂ ਬਰੀਕ ਹਰੀਆਂ ਮਿਰਚਾਂ ਕੱਟ ਲਈਆਂ ਸੀ। ਇੱਕ ਕੱਪ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਮੱਕੀ ਦੇ ਦਾਣੇ। ਅੱਧਾ ਚਮਚਾ ਪਾਵਾਂਗੇ ਆਪਾਂ ਲਾਲ ਚਿੱਲੀ ਦਾ। ਅੱਧਾ ਚਮਚ ਪਾਵਾਂਗੇ ਆਪਾਂ ਔਰਗੈਨੋ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਅੱਧਾ ਚਮਚ ਪਾਵਾਂਗੇ ਆਪਾਂ ਚਾਟ ਮਸਾਲਾ। ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ। ਅੱਧਾ ਚਮਚ ਪਾਵਾਂਗੇ ਆਪਾਂ ਕਾਲੀ ਮਿਰਚ। ਤੇ ਇੱਥੇ ਮੈਂ ਅੱਧਾ ਇੰਚ ਲਿਆ ਸੀ ਅਦਰਕ ਦਾ, ਤੇ ਇਹਨੂੰ ਆਪਾਂ ਕੱਦੂਕਸ ਕਰ ਦਵਾਂਗੇ। ਤੇ ਇਹਨੂੰ ਤੁਸੀਂ ਕੱਦੂਕਸ ਵੀ ਨਾ ਕਰਨਾ ਹੋਏ, ਤੁਸੀਂ ਕੁੱਟ ਕੇ ਵੀ ਪਾ ਸਕਦੇ ਜੋ। ਤੇ ਅਦਰਕ ਪਾ ਕੇ ਇਹਦਾ ਟੇਸਟ ਬਹੁਤ ਵਧੀਆ ਆਏਗਾ ਸਨੈਕਸਾਂ ਦੇ ਵਿੱਚ। ਤੇ ਆਪਣੇ ਕਈ ਗੈਸਟ ਆਉਣ, ਆਪਾਂ ਫਟਾਫਟ ਇਹ ਵਾਲੇ ਸਨੈਕਸ ਬਣਾ ਕੇ ਤਿਆਰ ਕਰਾਂਗੇ, ਬਹੁਤ ਟੇਸਟ ਬਣਦੇ ਆ। ਤੇ ਹੁਣ ਅਸੀਂ ਇਹ ਸਾਰੇ ਮਿਕਸ ਕਰ ਦਵਾਂਗੇ। ਇੱਥੇ ਅਸੀਂ ਛੋਟਾ ਛੋਟਾ ਪਨੀਰ ਕੱਟ ਕੇ ਪਾਤਾ ਸੀ। ਤੇ ਇਹਦੇ ਵਿੱਚ ਜਿਹੜਾ ਵੀ ਤੁਹਾਡੇ ਕੋਲ ਨਾ ਸਮਾਨ ਹੋਏ, ਤੁਸੀਂ ਉਹ ਸਕਿਪ ਕਰ ਸਕਦੇ ਹੋ। ਜਿਸ ਤਰ੍ਹਾਂ ਆਪਾਂ ਇਹਦੇ ਵਿੱਚ ਮਕੇਂਜ ਪਾਏ ਸੀ, ਉਹ ਵੀ ਤੁਸੀਂ ਆਪਣੇ ਕੋਲ ਨਾ ਹੋਣ ਤੇ ਆਪਾਂ ਉਹਨੂੰ ਵੀ ਮਿਕਸ ਨਾ ਪਾਵਾਂਗੇ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦਵਾਂਗੇ।
ਤੇ ਅਸੀਂ ਐਡੇ ਐਡੇ ਛੋਟੇ ਛੋਟੇ, ਜਿੱਡਾ ਕੁ ਆਪਾਂ ਨਿੰਬੂ ਹੁੰਦਾ ਓਨੇ ਕੁ ਸਾਈਜ਼ ਦੇ ਆਪਾਂ ਇਹਦੇ ਇਸ ਤਰ੍ਹਾਂ ਦੇ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਹੱਥਾਂ ਨੂੰ ਮੈਂ ਘਿਓ ਲਾ ਲਿਆ ਸੀ, ਇਸ ਤਰ੍ਹਾਂ ਆਪਣੇ ਹੱਥਾਂ ਨੂੰ ਚਿਪਕਦੇ ਨਹੀਂ ਆ। ਤੇ ਇੱਥੇ ਆਪਾਂ ਲਿਆ ਬ੍ਰੈਡ ਕਰਮ ਤੇ ਇਹਨੂੰ ਅਸੀਂ ਇਸ ਤਰ੍ਹਾਂ ਨਾਲ ਲਾ ਕੇ ਤੇ ਰੱਖਦੇ ਜਾਵਾਂਗੇ। ਬਹੁਤ ਵਧੀਆ ਇਹ ਸਨੈਕਸ ਬਾਜ਼ਾਰ ਵਰਗੇ ਬਣ ਕੇ ਤਿਆਰ ਹੁੰਦੇ ਆ। ਤੇ ਅਸੀਂ ਇਸ ਤਰ੍ਹਾਂ ਹੀ ਲਾ ਲਾ ਕੇ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਰੱਖਦੇ ਜਾਵਾਂਗੇ। ਤੇ ਜ਼ਿਆਦਾ ਆਪਾਂ ਵੱਡੇ ਨਹੀਂ ਲੈਣੇ ਵੀ, ਨਿੰਬੂ ਦੇ ਸਾਈਜ਼ ਦੇ ਆਪਾਂ ਬੈਟਰ ਨੂੰ ਲਵਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤੇ ਲਾਈਕ ਜ਼ਰੂਰ ਕਰਿਆ ਕਰੋ ਵੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਕਮੈਂਟਾਂ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ। ਇਸ ਤਰ੍ਹਾਂ ਤੇ ਅਸੀਂ ਬਣਾ ਕੇ ਤਿਆਰ ਕਰ ਲਏ ਸੀ। ਆਇਲ ਗਰਮ ਹੋ ਗਿਆ, ਹੁਣ ਅਸੀਂ ਆਇਲ ਦੇ ਵਿੱਚ ਇਹਨਾਂ ਨੂੰ ਪਾਉਂਦੇ ਜਾਵਾਂਗੇ। ਸਨੈਕਸ ਵੀ ਤੁਸੀਂ ਦੇਖ ਸਕਦੇ, ਬਹੁਤ ਵਧੀਆ ਸਨੈਕਸ ਗੋਲਡਨ ਹੋ ਗਏ ਆ। ਤੇ ਅਸੀਂ ਬਹੁਤ ਇਹਨੂੰ ਤਰੀਕੇ ਨਾਲ ਅਸੀਂ ਇਹਨਾਂ ਨੂੰ ਪਲਟਾਂਗੇ। ਤੇ ਪਲਟਣ ਲੱਗਿਆਂ ਅਸੀਂ ਇਹਦੇ ਵਿੱਚ ਕੋਈ ਜਲਦਬਾਜ਼ੀ ਨਹੀਂ ਕਰਨੀ ਵੀ। ਤੇ ਸਨੈਕਸ ਜਿਹੜੇ ਇਹ ਬਰਾਊਨ ਬਰਾਊਨ ਹੋ ਗਏ, ਹੁਣ ਅਸੀਂ ਇਹਨਾਂ ਨੂੰ ਹੁਣ ਛਾਨਣੀ ਦੇ ਨਾਲ ਇਹਨਾਂ ਨੂੰ ਅਸੀਂ ਕੜਾਈ ਦੇ ਵਿੱਚੋਂ ਬਾਹਰ ਕੱਢ ਦਵਾਂਗੇ। ਤੇ ਤੁਸੀਂ ਸਨੈਕਸ ਦੇਖ ਸਕਦੇ ਹੋ ਜੋ ਬਹੁਤ ਵਧੀਆ ਸਨੈਕਸ ਬਣ ਕੇ ਤਿਆਰ ਹੋਏ ਆ। ਇਹਨਾਂ ਦੇ ਵਿੱਚ ਤੇਲ ਉਸੇ ਵੇਲੇ ਇਹਨਾਂ ਦੇ ਵਿੱਚੋਂ ਤੇਲ ਸੁੱਕ ਜਾਂਦਾ, ਬਿਲਕੁਲ ਤੇਲ ਉੱਪਰ ਨਹੀਂ ਗਾ ਹੈਗਾ ਵੀ। ਤੇ ਬਾਕੀ ਦੇ ਸਨੈਕਸ ਵੀ ਅਸੀਂ ਇਹਨਾਂ ਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਦਵਾਂਗੇ। ਸਨੈਕਸ ਬਣ ਕੇ ਤਿਆਰ ਆ। ਤੇ ਸਨੈਕਸ ਤੁਸੀਂ ਦੇਖ ਸਕਦੇ, ਬਾਜ਼ਾਰ ਵਰਗੇ ਸਨੈਕਸ ਬਣ ਕੇ ਤਿਆਰ ਤੇ ਘਰ ਵਿੱਚ ਬਹੁਤ ਸਾਫ਼ ਸੁਥਰੇ ਸਨੈਕਸ ਬਣ ਜਾਂਦੇ ਆ। ਤੇ ਇੱਥੇ ਆਪਾਂ ਚਟਣੀ ਲਈ ਗ੍ਰੀਨ ਵਾਲੀ, ਇਹਦੇ ਵਿੱਚ ਅਸੀਂ ਆਲੂ ਪਾ ਕੇ ਤੇ ਚਟਣੀ ਖੁਦ ਘਰ ਬਣਾਈ ਏ ਤੇ ਇਹਦੀ ਵੀਡੀਓ ਅਸੀਂ ਬਣਾਈ ਨਹੀਂ। ਤੇ ਇੱਧਰ ਹੈਗੀ ਹੈ ਇੱਧਰ ਲਾਲ ਚਟਣੀ। ਤੇ ਆਹ ਸਨੈਕਸ ਤੁਸੀਂ ਦੇਖ ਸਕਦੇ, ਬਹੁਤ ਵਧੀਆ ਹੀ ਸਨੈਕਸ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਜਿਸ ਤਰ੍ਹਾਂ ਆਪਾਂ ਬਾਜ਼ਾਰ ਵਿੱਚੋਂ ਸਨੈਕਸ ਲੈਣ ਜਾਂਦੇ, ਸੇਮ ਉਸੇ ਤਰ੍ਹਾਂ ਦੇ ਸਨੈਕਸ ਬਣ ਕੇ ਤਿਆਰ ਹੋਏ ਆ। ਸਨੈਕਸ ਲਈ ਬਹੁਤ ਜ਼ਿਆਦਾ ਗਰਮ ਆ।
ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਦਬਾਇਆ ਕਰੋ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।